ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janam Sakhi ਸ਼੍ਰੀ Guru Gobind Singh Ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਪੰਜਵੀਂ, ਸਤਿਗੁਰੂ ਜੀ ਦਾ ਚਮਕੌਰ ਪੁੱਜਣਾ। ਸਤਿਗੁਰੂ ਜੀ ਦਾ ਪਰਿਵਾਰ ਨਿਖੜ ਗਿਆ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਗੰਗਾ ਰਾਮ ਗੰਗੂ ਦੇ ਨਾਲ ਉਹਦੇ ਪਿੰਡ ਖੇੜੀ ਵੱਲ ਚਲੇ ਗਏ। ਦੋਵੇਂ ਮਹਿਲ ਮਰਦਾਵੇਂ ਭੇਸ ਕਰਕੇ ਭਾਈ ਮਨੀ ਸਿੰਘ ਤੇ ਜਵਾਹਰ ਸਿੰਘ ਜੀ ਨਾਲ ਦਿੱਲੀ ਨੂੰ ਤੁਰ ਗਏ ਅਤੇ ਸਤਿਗੁਰੂ ਜੀ ਮੁੱਠੀ ਭਰ ਸਿੰਘਾਂ ਅਤੇ ਆਪਣੇ ਪੁੱਤਰਾਂ ਨਾਲ ਸਿੱਧੇ ਰੋਪੜ ਵੱਲ ਨੂੰ ਵਧੇ। ਜਿਹੜੇ ਬਾਕੀ ਦੇ ਸਿੰਘ ਬਚੇ, ਕੁਝ ਸ਼ਹੀਦ ਹੋ ਗਏ, ਕੁਝ ਜਿੱਧਰ ਕਿਸੇ ਦੇ ਸਿੰਘ ਅੜੇ ਉੱਧਰ ਹੀ ਚਲੇ ਗਏ। ਕੁਝ ਮੁਗਲਾਂ ਦੇ ਹੱਥ ਵੀ ਆਏ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਈ ਦੇਵੀਆਂ ਵੀ ਤੁਰਕਾਂ ਦੇ ਹੱਥ ਆ ਗਈਆਂ। ਸਰਸਾ ਨਦੀ ਪਾਰ ਹੋਣ ਤੇ ਖਤਰਾ ਟਲਿਆ ਨਹੀਂ, ਸਗੋਂ ਪਾਤਸ਼ਾਹ ਤੇ ਵਜ਼ੀਰ ਖਾਂ ਸਰਹੰਦ ਦੇ ਹੁਕਮ ਨਾਲ ਰੋਪੜ ਤੇ ਹੋਰ ਥਾਵਾਂ ਤੇ ਮੁਸਲਮਾਨ ਜ਼ਗੀਰਦਾਰ ਆਪਣੀਆਂ ਫੌਜਾਂ ਲੈ ਕੇ ਅੱਗੋਂ ਆ ਪਏ ਸਨ। ਹੋਰ ਬਾਦਸ਼ਾਹੀ ਫੌਜ ਵੀ ਦਿੱਲੀ ਤੋਂ ਆਈ। ਸਰਸਾ ਤੇ ਸਰਹੰਦ ਦੇ ਵਿਚਾਲੇ ਦੁਸ਼ਮਣ ਵੱਲ ਦੁਸ਼ਮਣ ਦਲ ਟਿੱਡੀ ਦਲ ਵਾਂਗ ਛਾਏ ਹੋਏ ਸਨ। ਪੈਰ ਪੈਰ ਤੇ ਖਤਰਾ ਸੀ। ਜਦੋਂ ਸਤਿਗੁਰੂ ਜੀ ਅੱਗੇ ਵਧੇ ਤਾਂ ਪਤਾ ਲੱਗਾ ਇਸ ਇਲਾਕੇ ਵਿੱਚੋਂ ਬਚ ਕੇ ਨਿਕਲਣਾ ਔਖਾ ਹੈ। ਸਿਰਫ ਪੰਜਾਹ ਸੌ ਸਿੰਘ ਹਜ਼ਾਰਾਂ ਦੀ ਗਿਣਤੀ ਵਿੱਚ ਖਿਲਰੀ ਫੌਜ ਨਾਲ ਕਿਵੇਂ ਮੁਕਾਬਲਾ ਕਰ ਸਕਦੇ ਹਨ? ਇਹ ਤਾਂ ਪਲੋਂ ਪਲੀ ਨੂੰ ਇੱਕ ਲੜਾਈ ਵਿੱਚ ਹੀ ਸ਼ਹੀਦ ਹੋ ਜਾਣਗੇ। ਉਹ ਸਮਾਂ ਬਹੁਤ ਖਤਰੇ ਵਾਲਾ ਸੀ। ਐਸੇ ਸਮੇਂ ਜੇ ਸਤਿਗੁਰੂ ਜੀ ਦੀ ਥਾਂ ਕੋਈ ਹੋਰ ਫੌਜੀ ਜਰਨੈਲ ਹੁੰਦਾ ਤਾਂ ਜ਼ਰੂਰ ਹੀ ਦੁਸ਼ਮਣ ਅੱਗੇ ਹਥਿਆਰ ਸੁੱਟ ਦਿੰਦਾ। ਜਿਵੇਂ ਕਿ ਸੰਸਾਰ ਦਾ ਇਤਿਹਾਸ ਦੱਸ ਰਿਹਾ ਹੈ ਕਿ ਵੱਡੇ ਵੱਡੇ ਪਾਤਸ਼ਾਹਾਂ, ਜਰਨੈਲਾਂ ਤੇ ਵਜ਼ੀਰਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਕੋਲ ਹੁੰਦਿਆਂ ਹੋਇਆਂ ਵੀ ਦੁਸ਼ਮਣ ਅੱਗੇ ਹਥਿਆਰ ਸੁੱਟ ਦਿੱਤੇ। ਪਰ ਧੰਨ ਸਤਿਗੁਰੂ ਜੀ ਹਨ, ਜਿਨ੍ਹਾਂ ਨੇ ਆਪਣੀ ਇਕੱਲੀ ਜਾਨ ਦੇ ਕੇ ਵੀ ਦਿਲ ਨਹੀਂ ਛੱਡਿਆ ਅਤੇ ਚੜ੍ਹਦੀਆਂ ਕਲਾਂ ਵਿੱਚ ਰਹੇ। ਚਿੰਤਾ ਫਿਕਰ ਵਾਲੀ ਕੋਈ ਗੱਲ ਨਾ ਹੋਈ। ਨੀਲੇ ਤੇ ਅਸਵਾਰ ਹੋ ਕੇ ਅੱਗੇ ਵਧੀ ਗਏ। ਨਾ ਕੋਈ ਬਾਜ ਰਿਹਾ, ਨਾ ਪ੍ਰਸਾਦੀ ਹਾਥੀ, ਨਾ ਛਤਰ ਚੌਰ ਤੇ ਨਾ ਰਣਜੀਤ ਨਗਾਰਾ। ਉਹ ਗ੍ਰੰਥਾਂ ਸਮੇਤ ਨਦ ਸਰਸਾ ਨਦੀ ਵਿੱਚ ਰਹਿ ਗਏ। ਸਰਸਾ ਨੇ ਸਭ ਨੂੰ ਸਮੇਟ ਲਿਆ। ਮਹਾਰਾਜ, ਅੱਗੇ ਤਾਂ ਤੁਰਕ ਸੈਨਾ ਬੇਅੰਤ ਹੈ, ਹੁਣ ਕਿੱਧਰ ਨੂੰ ਮੁੜਿਆ ਜਾਵੇ? ਕੀ ਹੁਕਮ ਹੈ? ਇੱਕ ਸਿੰਘ ਨੇ ਪੁੱਛਿਆ। ਬਸ ਸਿੱਧੇ ਰੋਪੜ ਨੂੰ ਚੱਲੋ, ਉਸ ਤੋਂ ਅੱਗੇ ਮਾਲਵੇ ਨੂੰ ਜਾਣਾ ਹੋਵੇਗਾ। ਜੇ ਦੁਸ਼ਮਣ ਬਹੁਤਾ ਹੀ ਆਕੜਿਆ ਫਾਕੜਿਆ ਤਾਂ ਰਾਹ ਵਿੱਚ ਕੋਈ ਆੜ ਵਾਲੀ ਥਾਂ ਦੇਖ ਕੇ ਉਸ ਨਾਲ ਦੋ ਹੱਥ ਕੀਤੇ ਜਾਣਗੇ। ਰਤਾ ਲਿਹਾਜ਼ ਨਹੀਂ ਕਰਨਾ ਦੁਸ਼ਮਣ ਦਾ। ਦੁਸ਼ਮਣ ਬੇਈਮਾਨ ਹੈ, ਧੋਖਾ ਕਰ ਰਿਹਾ ਹੈ। ਮੁਗਲ ਰਾਜ ਦਾ ਅੰਤ ਹੋਣ ਵਾਲਾ ਹੈ। ਝੂਠ ਦਾ ਸੂਰਜ ਅਸਤ ਹੋ ਜਾਵੇਗਾ, ਸੱਚ ਚੰਦਰਮਾ ਬਣ ਕੇ ਚਮਕੇਗਾ।
ਇੱਕ ਦਿਨ ਇਸੇ ਬਾਰੇ ਵਿੱਚ ਖਾਲਸਾਈ ਰਾਜ ਹੋਵੇਗਾ, ਜ਼ਰੂਰ ਹੋਵੇਗਾ। ਅਕਾਲ ਪੁਰਖ ਦੇ ਭਾਣੇ ਨੂੰ ਮੰਨੀ ਜਾਣਾ ਸਾਡਾ ਧਰਮ ਹੈ। ਅਕਾਲ ਪੁਰਖ ਜੋ ਕਰਦਾ ਹੈ ਸੋ ਠੀਕ ਕਰਦਾ ਹੈ। ਚਲੋ ਅੱਗੇ ਵਧੀ ਚੱਲੋ, ਸਤਿਗੁਰੂ ਜੀ ਦਾ ਹੁਕਮ ਸੀ। ਗੁਰੂ ਜੀ ਦੀ ਜਥੇਦਾਰੀ ਹੇਠਾਂ ਜੱਥਾ ਅੱਗੇ ਨੂੰ ਤੁਰ ਪਿਆ। ਰੋਪੜ ਦੇ ਨੇੜੇ ਪੁੱਜੇ ਤਾਂ ਵੈਰੀਆਂ ਨੂੰ ਪਤਾ ਲੱਗ ਗਿਆ ਕਿ ਗੁਰੂ ਜੀ ਆ ਪੁੱਜੇ ਹਨ। ਰੋਪੜ ਦੇ ਪੂਰਬ ਦੱਖਣ ਵੱਲ ਇੱਕ ਆਵੇ ਦੇ ਲਾਗੇ ਥੋੜ੍ਹਾ ਜਿਹਾ ਟਾਕਰਾ ਹੋਇਆ। ਉਸ ਟਾਕਰੇ ਵਿੱਚ ਕੁਝ ਸਿੰਘ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਨੇ ਦੁਸ਼ਮਣ ਨੂੰ ਐਸਾ ਪਿੱਛੇ ਮੋੜਿਆ ਕਿ ਉਹ ਅੱਗੇ ਵਧਣ ਜੋਗਾ ਨਾ ਰਿਹਾ। ਦੁਸ਼ਮਣ ਦੂਰ ਜਾ ਖਲੋਤਾ। ਸਾਹਿਬਾਂ ਨੂੰ ਅੱਗੇ ਚੱਲਣ ਦਾ ਸਮਾਂ ਮਿਲ ਗਿਆ। ਤਕਰੀਬਨ ਸੱਤ ਮੀਲ ਪੰਧ ਕਰਨ ਪਿੱਛੋਂ ਗੁਰੂ ਜੀ ਚਮਕੌਰ ਨਾਮ ਦੇ ਨਗਰ ਵਿੱਚ ਪੁੱਜੇ। ਉਸ ਵੇਲੇ ਸ਼ਾਮਾਂ ਪੈ ਚੁੱਕੀਆਂ ਸਨ। ਜੰਗਲ ਵਿਚਾਲੇ ਪਿੰਡਾਂ ਨੂੰ ਹਨੇਰੇ ਨੇ ਘੇਰ ਲਿਆ ਸੀ। ਲੋਕ ਸ਼ਾਹੀ ਫੌਜਾਂ ਨੂੰ ਦੇਖ ਕੇ ਸੁਣ ਕੇ ਘਾਬਰੇ ਹੋਏ ਸਨ। ਗੁਰੂ ਜੀ ਨੇ ਇੱਕ ਕੱਚੀ ਗੜ੍ਹੀ ਹਵੇਲੀ ਨੂੰ ਦੇਖਿਆ ਜੋ ਕਿਲ੍ਹੇ ਦਾ ਕੰਮ ਦੇ ਸਕਦੀ ਸੀ, ਜਿਸ ਵਿੱਚ ਬੈਠ ਕੇ ਵੈਰੀ ਨਾਲ ਦੋ ਹੱਥ ਵੀ ਕੀਤੇ ਜਾ ਸਕਦੇ ਸਨ ਤੇ ਘੜੀ ਪਲ ਆਰਾਮ ਵੀ ਕੀਤਾ ਜਾ ਸਕਦਾ ਸੀ। ਚਾਰ ਦਿਨ ਹੋ ਗਏ ਸਨ, ਸਾਹਿਬ ਸੁੱਤੇ ਨਹੀਂ ਸਨ। ਪੰਧ ਕਰਦਿਆਂ ਤੇ ਲੜਾਈਆਂ ਲੜਦਿਆਂ ਨੂੰ ਵੀ ਚੋਖਾ ਚਿਰ ਬਤੀਤ ਹੋ ਗਿਆ ਸੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਨੂੰ ਭੇਜਿਆ ਕਿ ਉਹ ਜਾ ਕੇ ਹਵੇਲੀ ਦੇ ਮਾਲਕ ਨੂੰ ਪੁੱਛੇ ਕਿ ਉਹ ਰਾਤ ਕੱਟ ਲੈਣ ਦੇਵੇ, ਪਰ ਉਹ ਤੁਰਕਾਂ ਕੋਲੋਂ ਡਰਿਆ ਕਰਦਾ ਸੀ। ਉਸਨੇ ਸਤਿਗੁਰੂ ਜੀ ਦਾ ਨਾਮ ਸੁਣ ਕੇ ਇੱਕਦਮ ਨਾਂਹ ਕਰ ਦਿੱਤੀ। ਨਿਰੀ ਨਾਂਹ ਹੀ ਨਾ ਕੀਤੀ, ਸਗੋਂ ਚੰਦਰੇ ਮੂੰਹੋਂ ਵੱਧ ਘੱਟ ਗੱਲਾਂ ਕਰ ਦਿੱਤੀਆਂ। ਉਸਨੇ ਕਿਹਾ, ਇੱਕ ਬਾਦਸ਼ਾਹ ਦੇ ਬਾਗੀ ਨੂੰ ਪਨਾਹ ਦੇ ਕੇ ਮੈਂ ਆਪਣਾ ਬਾਲ ਬੱਚਾ ਘਾਣੀ ਭਿੜਵਾਉਣਾ ਹੈ। ਚਲੇ ਜਾਓ ਪਿੰਡ ਵਿੱਚੋਂ, ਇੱਥੇ ਨਾ ਰਹੋ। ਅਮਨ ਵਸਦੇ ਪਿੰਡ ਨੂੰ ਕਿਉਂ ਉਜਾੜਦੇ ਹੋ? ਭਾਈ ਦਇਆ ਸਿੰਘ ਜੀ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨਿਆ। ਉਸ ਹਵੇਲੀ ਦਾ ਇੱਕ ਹੋਰ ਹਿੱਸੇਦਾਰ ਸੀ ਭਾਈ ਗਰੀਬੂ। ਉਸ ਗਰੀਬੂ ਨੇ ਭਾਈ ਦਇਆ ਸਿੰਘ ਨੂੰ ਕਿਹਾ, ਮੈਂ ਹਵੇਲੀ ਦਾ ਮਾਲਕ ਹਾਂ, ਪਰ ਇਹ ਮੇਰਾ ਭਰਾ ਮੈਨੂੰ ਹਵੇਲੀ ਵਿੱਚ ਨਹੀਂ ਰਹਿਣ ਦਿੰਦਾ। ਇਸ ਕਰਕੇ ਤੁਸੀਂ ਮੇਰੇ ਕਹਿਣ ਤੇ ਹਵੇਲੀ ਤੇ ਕਬਜ਼ਾ ਕਰ ਲਓ, ਜਿਵੇਂ ਜੀ ਚਾਹੇ ਵਰਤੋ। ਸਤਿਗੁਰਾਂ ਨੇ ਗਰੀਬੀ ਨੂੰ ਵਰ ਗਰੀਬੂ ਨੂੰ ਵਰ ਦੇ ਕੇ ਨਿਹਾਲ ਕੀਤਾ ਤੇ ਹਵੇਲੀ ਤੇ ਕਬਜ਼ਾ ਕਰ ਲਿਆ। ਚੌਧਰੀ ਨੂੰ ਹਵੇਲੀ ਵਿੱਚੋਂ ਬਾਹਰ ਕੱਢ ਦਿੱਤਾ। ਜਿਹੜਾ ਚੌਧਰੀ ਦਾ ਆਟਾ ਦਾਲ ਪਿਆ ਸੀ, ਉਸ ਨਾਲ ਲੰਗਰ ਤਿਆਰ ਕੀਤਾ। ਕੁਝ ਸਿੰਘ ਲੰਗਰ ਤਿਆਰ ਕਰਦੇ ਰਹੇ ਤੇ ਬਾਕੀ ਦੇ ਮੋਰਚੇ ਬੰਦੇ ਨੂੰ ਸੋਚਦੇ ਰਹੇ। ਸਤਿਗੁਰੂ ਜੀ ਨੇ ਸਾਹਿਬਜ਼ਾਦਿਆਂ ਸਮੇਤ ਆਰਾਮ ਕੀਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।